ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਵਿੱਚ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਆੜ੍ਹਤੀਆਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਇਹ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵੱਖ-ਵੱਖ ਅਹੁਦੇਦਾਰ ਸ਼ਾਮਲ ਸਨ। ਇਹ ਖਾਸ ਮੀਟਿੰਗ ਪੁਰਾਣੀ ਅਨਾਜ ਮੰਡੀ ਬਸੀ ਪਠਾਣਾ 'ਚ ਦੁਰਗਾ ਮੱਲ ਹੰਸਰਾਜ ਦੀ ਦੁਕਾਨ ਵਿਖੇ ਹੋਈ। ਇਸ ਮੀਟਿੰਗ ਵਿੱਚ ਖੇਤੀਬਾੜੀ ਮੰਡੀ ਵਿੱਚ ਆੜ੍ਹਤੀਆਂ ਦੇ ਮੁੱਦਿਆਂ ਤੇ ਖੇਤੀ ਸੰਬੰਧੀ ਚਾਲੂ ਚੁਣੌਤੀਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਮੀਟਿੰਗ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਸੂਬਾ ਪ੍ਰੈਸ ਸਕੱਤਰ ਰਾਕੇਸ਼ ਸਿੰਗਲਾ ਅਤੇ ਜ਼ਿਲ੍ਹਾ ਪ੍ਰਧਾਨ ਸਾਧੂ ਰਾਮ ਭੱਟ ਮਾਜਰਾ ਦੀ ਅਗਵਾਈ ਹੇਠ ਹੋਈ ਤੇ ਜਿਸ ਵਿੱਚ ਸਾਰੇ ਹੀ ਜ਼ਿਲ੍ਹਿਆਂ ਦੀਆਂ ਮੰਡੀਆਂ ਦੇ ਪ੍ਰਧਾਨ ਉਚੇਚੇ ਤੌਰ ਤੇ ਸ਼ਾਮਲ ਹੋਏ। ਮੁੱਖ ਮਹਿਮਾਨਾਂ ਮੁੱਖ ਮਹਿਮਾਨਾਂ ਵੱਲੋਂ ਆੜ੍ਹਤੀਆਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਤੇ ਸਰਕਾਰ ਨਾਲ ਰਲ ਕੇ ਸਮੱਸਿਆਵਾਂ ਦੇ ਹੱਲ ਲਈ ਯਤਨ ਕਰਨ ਦੀ ਗੱਲ ਕੀਤੀ ਗਈ। ਇਸ ਮੌਕੇ ਤੇ ਕਈ ਅਹੁਦੇਦਾਰ ਸ਼ਾਮਲ ਸਨ।
ਅੱਜ ਸਾਡੀ ਫਤਿਹਗੜ੍ਹ ਜ਼ਿਲ੍ਹੇ ਦੇ ਆੜ੍ਹਤੀ ਵੀਰਾਂ ਨੇ ਵੱਖ ਮੰਡੀਆਂ ਦੇ ਪ੍ਰਧਾਨ ਬਸੀ ਪਠਾਣਾ ਵਿਖੇ ਰਜੇਸ਼ ਸਿੰਗਲਾ ਦੀ ਦੁਕਾਨ 'ਤੇ ਅਸੀਂ ਇੱਕ ਮੀਟਿੰਗ ਕੀਤੀ ਆ। ਆਉਣ ਵਾਲਾ ਸੀਜ਼ਨ ਜਿਹੜਾ ਜੀਰੀ ਦਾ, ਆਪਾਂ ਸਾਰੇ ਅਖਬਾਰਾਂ 'ਚ ਪੜ੍ਹਦੇ ਹਾਂ ਵੀ ਐਤਕੀ ਬਹੁਤ ਹੀ ਮਾੜਾ ਜਿਹੜਾ ਸੀਜ਼ਨ ਸਾਡਾ ਆ ਰਿਹਾ। ਕਿਉਂ ਸੈਂਟਰ ਸਰਕਾਰ ਨੇ ਪਿਛਲੇ ਆਪਾਂ ਪੜ੍ਹਦੇ ਹਾਂ ਸ਼ੈਲਰ ਵਾਲੇ ਜਿਹਨਾਂ ਨੇ ਮਾਲ ਜੀਰੀ ਖਰੀਦੀ, ਹਾਲ ਤੱਕ ਉਹਨਾਂ ਦੇ ਚੌਲ ਲੱਗਣ 'ਤੇ ਵੀ ਰਹਿੰਦੇ ਆ। ਜਿਹੜੇ ਚੌਲ ਲੱਗੇ ਗੋਦਾਮ ਫੁੱਲ ਹੋਏ ਪਏ ਆ, ਸਰਕਾਰ ਨੇ ਗੋਦਾਮਾਂ 'ਚੋਂ ਚੌਲ ਚੱਕੇ ਨਹੀਂ। ਸ਼ੈਲਰਾਂ ਵਾਲੇ ਵੀ ਕਹਿੰਦੇ ਆ ਵੀ ਜਿੰਨੀ ਦੇਰ ਸਾਨੂੰ ਚੌਲ ਲਾਉਣ ਖਾਤਰ ਜਗ੍ਹਾ ਨਹੀਂ ਮਿਲਦੀ, ਅਸੀਂ ਜੀਰੀ 'ਚ ਆਪਣੇ ਸ਼ੈਲਰਾਂ 'ਚ ਲਾਉਣੀ ਨਹੀਂ। ਹਾਲ ਤੱਕ ਇੱਕ ਵੀ ਸ਼ੈਲਰ ਵਾਲੇ ਨੇ ਸਾਰੇ Punjab ਦੇ ਵਿੱਚ, ਜਿਸ ਤਰ੍ਹਾਂ ਆਪਾਂ ਆਪਣੇ ਸੀਜ਼ਨ ਤੋਂ ਪਹਿਲਾਂ ਉਹ ਸ਼ੈਲਰ ਆਪਣੇ ਫਾਈਲਾਂ ਦਿੰਦੇ ਆ ਉਹਦੇ ਕਰਨ ਵਾਸਤੇ ਅਲਾਟਮੈਂਟ ਕਰਾਉਣ ਬਾਰੇ, ਐਤਕੀ ਕਿਸੇ ਨੇ ਨਹੀਂ ਦਿੱਤੀ। ਅਸੀਂ ਵੀ ਫੈਸਲਾ ਕੀਤਾ, ਸਾਡੇ ਆੜ੍ਹਤੀ ਭਰਾਵਾਂ ਨੇ, ਸਾਡੀ Punjab ਦੀ ਮੀਟਿੰਗ ਹੋਈ ਅਠਾਈ ਅਗਸਤ ਨੂੰ ਤਲਵੰਡੀ ਭਾਈ ਕਿਉਂਕਿ ਸਾਡੇ ਆੜ੍ਹਤੀ ਵੀਰ ਉੱਥੇ ਸਾਰੇ ਗਏ ਪ੍ਰਧਾਨ, ਉਹਨਾਂ ਨੇ ਇਹੀ ਫੈਸਲਾ ਕਰਿਆ ਵੀ ਜਦ ਮੰਡੀਆਂ ਦੇ ਵਿੱਚ ਜਗ੍ਹਾ ਹੀ ਨਹੀਂ, ਮਤਲਬ ਗੋਦਾਮਾਂ ਦੇ ਵਿੱਚ ਜਗ੍ਹਾ ਹੀ ਨਹੀਂ ਹੈਗੀ, ਜਿਹੜੀ ਜੀਰੀ ਆਊਗੀ ਉਹ ਜੀਰੀ ਅਸੀਂ ਕਿਵੇਂ ਭਰਾਂਗੇ ਜੇ ਚੱਕਣੀ ਉਹ ਨਹੀਂ ਹੈਗੀ। ਸ਼ੈਲਰ ਵਾਲੇ ਕਹਿੰਦੇ ਲਾਉਣੀ ਨਹੀਂ, ਨਾ ਤਾਂ ਗੋਦਾਮਾਂ 'ਚ ਜਗ੍ਹਾ ਜੀਰੀ ਲੱਗਣ ਨੂੰ ਆ, ਨਾ ਸ਼ੈਲਰ ਨੇ ਲਾਉਣੀ ਆ। ਫਿਰ ਅਸੀਂ ਵੀ ਇਹੀ ਫੈਸਲਾ ਲਿਆ ਵੀ ਅਸੀਂ ਜਿਹੜੀ ਮੰਡੀਆਂ ਜੀਰੀ ਭਰ ਕੇ ਕੀ ਕਰਾਂਗੇ, ਜਾਂ ਮਾਲ ਚੱਕਿਆ ਹੀ ਨਹੀਂ ਜਾਣਾਗਾ। ਪਿਛਲੇ ਸਾਲ ਵੀ ਸ਼ੈਲਰਾਂ ਦੀ ਹੜਤਾਲ ਹੋਈ, ਸਾਡੇ ਆੜ੍ਹਤੀ ਵੀਰਾਂ ਨੇ ਬਹੁਤ ਨੁਕਸਾਨ ਉਠਾ ਲਿਆ ਸਾਰੇ ਸਾਰੀਆਂ ਮੰਡੀਆਂ ਦੇ ਵਿੱਚ। ਸਾਡੇ ਬਾਕੀ ਮੈਂ ਕਹਿਣਾ ਚਾਹੁੰਦਾ, ਸਾਡੇ ਜਿਹੜੇ Punjab ਦੇ ਪ੍ਰਧਾਨ ਆ ਵਿਜੇ ਕਾਲੜਾ ਜੀ, ਉਹਨਾਂ ਦੇ ਨਾਲ ਅਸੀਂ ਚੱਟਾਨ ਵਾਂਗ ਖੜ੍ਹੇ ਹਾਂ। ਉਹ ਸਾਨੂੰ ਪਤਾ ਵੀ ਸਾਡੇ ਆੜ੍ਹਤੀ ਦੇ ਮਸਲੇ ਅੱਜ ਤੇ ਨਹੀਂ, ਕਿੰਨੇ ਸਾਲਾਂ ਦੇ ਲਗਾਤਾਰ ਹੱਲ ਕਰਾਉਂਦੇ ਹਾਂ। ਹੁਣ ਆਪਾਂ ਪਿਛਲੇ ਵਾਰੀ ਸਾਡੀ ਜਿਹੜੀ ਮੀਟਿੰਗ ਉਹਨਾਂ ਨੇ ਕਰਾਈ ਭਾਜਪਾ ਦੇ ਵਾਲਿਆਂ ਨੇ, ਬਠਿੰਡੇ ਦੇ ਵਿੱਚ ਹੋਈ, ਪ੍ਰਧਾਨ ਜੀ ਨੇ ਕਰਾਈ ਉੱਥੇ, ਉਹਨਾਂ ਨੇ ਫੈਸਲੇ ਆ ਦਿੱਲੀ ਜਾ ਕੇ ਵੀਹ ਤਰੀਕ ਨੂੰ ਉੱਥੇ ਸਾਡੀ ਸਾਰੀਆਂ ਮੰਗਾਂ ਉੱਥੇ ਰੱਖੀਆਂ। ਜਿਸ ਤਰ੍ਹਾਂ ਸਾਡੀ ਸਰਕਾਰ ਨੇ ਆੜ੍ਹਤ ਸੈਂਟਰ ਨੇ ਢਾਈ ਰੇਟ ਦੇ ਮੁਤਾਬਕ ਸਾਡੀ ਢਾਈ ਪਰਸੈਂਟ ਆੜ੍ਹਤ ਰੇਟ ਤੇ ਵੱਧ ਸੀਗੀ ਅਤੇ ਉਹਨਾਂ ਨੇ ਸਾਡੀ ਪੰਤਾਲੀ ਰੁਪਏ ਅਠਾਸੀ ਪੈਸੇ ਫਿਕਸ ਕਰਤੀ। ਉਹਨਾਂ ਨੇ ਇਹ ਸਾਰੀਆਂ ਮੱਲਾਂ ਲੇਬਰ ਦੀ ਮਜ਼ਦੂਰੀ ਦਾ ਸਾਰੀਆਂ ਦਿੱਲੀ ਮੰਤਰੀ ਦੇ ਸਾਹਮਣੇ, ਰਮਨੀਤ ਬਿੱਟੂ ਸਾਡੇ ਉਹ ਨਾਲ ਉੱਥੇ ਗਏ, ਉਹਨਾਂ ਨੇ ਵੀ ਸਾਡਾ ਪੂਰਾ ਉਹ ਕਰਿਆ। ਪਹਿਲਾਂ ਵੀ ਸਾਡੀ ਜਿਹੜੀ ਆੜ੍ਹਤ ਸਾਡੇ ਜਿਹੜੇ ਰਵਿੰਦਰ ਸਿੰਘ ਚੀਮਾ ਪ੍ਰਧਾਨ ਆ, ਸਤਾਈ ਰੁਪਏ ਕੁਆਂਟਲ ਇਹਨਾਂ ਨੇ ਸਾਈਨ ਕਰਤੇ ਸੀ ਲੱਖੋਵਾਲ ਦੇ ਇਹਨਾਂ ਨੇ। ਜਦ ਵੀ ਅਸੀਂ ਦਿੱਲੀ ਜਾ ਕੇ ਮਹਾਰਾਣੀ ਪ੍ਰਨੀਤ ਕੌਰ, ਰਵਨੀਤ ਬਿੱਟੂ, ਵਿਜੇਂਦਰ ਸਿੰਗਲਾ, ਲ ਆਪਣੇ ਲਿਬੜਾ ਜੀ, ਸਾਡੇ ਸੁਖਦੇਵ ਲਿਬੜਾ ਜੀ ਐਮ ਪੀ ਸੀ, ਇਹਨਾਂ ਨੇ ਸਾਡੇ ਨਾਲ ਜਾ ਕੇ ਸਾਡੀ ਪੂਰੀ ਆਵਾਜ਼ ਆੜ੍ਹਤੀ ਉਠਾਈ। ਵਿਜੇ ਇੰਦਰ ਸਿੰਗਲਾ ਨੇ ਸਾਡਾ ਪੂਰਾ ਜਿਹੜਾ ਕੇਸ ਪੁੱਟ ਅਪ ਕਰਿਆ, ਸਾਡੀ ਉਹ ਮੰਤਰੀ ਨੂੰ ਬੁਲਾ ਕੇ ਸਾਡੀ ਆੜ੍ਹਤ ਰੇਟ ਦੇ ਮੁਤਾਬਕ ਕਰਾਈ। ਹੁਣ ਫੇਰ ਪ੍ਰਧਾਨ ਜੀ ਦਿੱਲੀ ਇਹੀ ਜਾ ਕੇ ਮੀਟਿੰਗ ਕਰੀ ਵੀ ਸਾਡੀ ਜਿਹੜੀ ਰੇਟ ਦੇ ਮੁਤਾਬਕ ਸਾਨੂੰ ਆੜ੍ਹਤ ਮਿਲਣੀ ਚਾਹੀਦੀ ਹੈ, ਸਾਡੇ ਲੇਬਰ ਦੇ ਜਿੰਨੇ ਮਸਲੇ ਹੱਲ ਕਰਾਉਣੇ ਆ। ਜਿਵੇਂ ਸਾਡੇ ਜੇ ਕਾਲੜਾ ਜੀ ਪ੍ਰਧਾਨ ਜੀ ਕਹਿੰਦੇ, ਹਰ ਟਾਈਮ ਅਸੀਂ ਉਹਨਾਂ ਦੇ ਨਾਲ ਆ। ਸਾਨੂੰ ਪਤਾ ਵੀ ਸਾਡੇ ਮਸਲੇ ਕਿਵੇਂ ਹੱਲ ਕਰਾਉਣੇ ਆ, ਦਿਨ ਰਾਤ ਲੱਗੇ ਰਹਿੰਦੇ ਆ। ਮੈਂ ਨਾ ਜ਼ਿਆਦਾ ਕੁਝ ਕਹਾਂ, ਸਾਡੇ ਆੜ੍ਹਤੀ ਵੀਰਾਂ ਨੇ ਇਹੀ ਫੈਸਲਾ ਕਰਿਆ ਵੀ ਅਸੀਂ ਜਿਹੜੀ ਇੱਕ ਤਰੀਕ 'ਤੇ ਖਰੀਦ ਸ਼ੁਰੂ ਹੋਣੀ ਆ, ਅਸੀਂ ਮੰਡੀਆਂ ਦੇ ਵਿੱਚ ਮਾਲ ਨਹੀਂ ਭਰਾਂਗੇ। ਕਿਉਂ ਮਾਲ ਜੇ ਭਰਾਂਗੇ, ਅਸੀਂ ਕਹਾਂਗੇ ਵੀ ਨਾਲ ਦੀ ਨਾਲ ਸਾਡਾ ਮਾਲ ਲਿਫਟ ਕਰੋ ਤਾਂ ਅਸੀਂ ਮਾਲ ਭਰਾਂਗੇ। ਧੰਨਵਾਦ ਜੀ।
ਮੈਂ ਰਜੇਸ਼ ਸਿੰਗਲਾ, ਪ੍ਰੈਸ ਸੈਕਟਰੀ, ਆੜ੍ਹਤੀ ਯੂਨੀਅਨ Punjab. ਅੱਜ ਮੈਂ ਸਾਰੇ ਜ਼ਿਲ੍ਹੇ ਦੇ ਪ੍ਰਧਾਨਾਂ ਦਾ ਅਤੇ ਆੜ੍ਹਤੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ, ਜਿਹੜੇ ਮੇਰੇ ਇੱਕ ਸੱਦੇ 'ਤੇ, ਸਾਧੂ ਭਣਵਾਜਰਾ ਜੀ ਦੇ ਇੱਕ ਸੱਦੇ 'ਤੇ ਸਾਡੇ ਬਸੀ ਪਹੁੰਚੇ ਨੇ। ਸਾਰੇ ਅਸੀਂ ਇਹੀ ਫੈਸਲਾ ਕੀਤਾ ਵੀ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਤਾਂ ਜਦ ਤੱਕ ਅਸੀਂ ਆਪਣਾ ਇੱਕ ਤਰੀਕ ਤੋਂ ਅਸੀਂ ਹੜਤਾਲ ਦਾ ਸੱਦਾ ਸਾਰੇ ਮਤਲਬ ਕਿ ਜ਼ਿਲ੍ਹੇ ਦੇ ਵਿੱਚ ਰੱਖਾਂਗੇ। ਬਾਕੀ ਸਾਡੇ ਜੋ ਵਿਜੇ ਕਾਲੜਾ ਜੀ ਸਾਨੂੰ ਹੁਕਮ ਲਾਏਂਗੇ, ਉਹਦੇ ਮੁਤਾਬਕ ਸਾਡਾ ਸਾਰੇ ਜ਼ਿਲ੍ਹੇ ਦੇ ਪ੍ਰਧਾਨ, ਸਾਰੀਆਂ ਮੰਡੀਆਂ, ਅੱਜ ਇੱਥੇ ਸਾਡੇ ਖਮਾਣ ਵਾਲੇ ਪ੍ਰਧਾਨ ਤਜਿੰਦਰ ਜੀ ਪਹੁੰਚੇ ਹੋਏ ਨੇ, ਗੋਬਿੰਦਗੜ੍ਹ ਤੋਂ ਪ੍ਰਧਾਨ ਆਪਣੇ ਬਲਦੇਵ ਜੀ ਪਹੁੰਚੇ ਹੋਏ ਨੇ ਅਤੇ ਆਪਣਾ ਅਨੰਦਪੁਰ ਕਲੌੜ ਤੋਂ ਪਹੁੰਚੇ ਨੇ ਸਾਡੇ ਸੋਮਲ ਸਾਹਿਬ ਪਹੁੰਚੇ ਹੋਏ ਨੇ ਅਤੇ ਆਪਣਾ ਅਵਤਾਰ ਸਿੰਘ ਠੇਕੇਦਾਰ ਜੀ ਪਹੁੰਚੇ ਹੋਏ ਨੇ ਆਪਣਾ ਚਨਾਰਥਲ ਤੋਂ ਹੈ ਜੀ, ਸਰਹੰਦ ਤੋਂ ਆਪਣੇ ਆਪਣਾ ਉੱਪਲ ਸਾਹਿਬ ਪਹੁੰਚੇ ਹੋਏ ਨੇ, ਮੂਲੇਪੁਰ ਤੋਂ ਆਪਣਾ ਰਜੇਸ਼ ਜੀ ਪਹੁੰਚੇ ਹੋਏ ਨੇ।
ਅਵਤਾਰ ਸਿੰਘ ਸਰਹੰਦ ਸਰਹੰਦ ਤੋਂ ਮੂਲੇਪੁਰ ਤੋਂ ਰਜੇਸ਼।
ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਇਹਨਾਂ ਦਾ, ਜਿਹੜਾ ਇੱਕ ਸੱਦੇ 'ਤੇ ਸਾਡੇ ਇੱਥੇ ਪਹੁੰਚੇ ਨੇ ਅਤੇ ਕਾਲੜਾ ਸਾਹਿਬ ਜੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ, ਸਾਡਾ ਸਾਰਾ ਜ਼ਿਲ੍ਹਾ ਖੜ੍ਹਾ ਏ। ਜੋ ਸਾਨੂੰ ਹੁਕਮ ਲਾਏਂਗੇ ਕਾਲੜਾ ਸਾਹਿਬ, ਅਸੀਂ ਉਹਨਾਂ ਨਾਲ ਮਤਲਬ ਐਂ ਡਟ ਕੇ ਖੜ੍ਹੇ ਹਾਂ।